ਵੋਟਾਂ ਦੀ ਗਿਣਤੀ ਨਾਲ ਜੁੜੀ ਅਹਿਮ ਖਬਰ। ਸਤਿੰਦਰਪਾਲ ਸਿੰਘ ਸੁਜਾਨਪੁਰ ਨੇ ਬਲਾਕ ਸੰਮਤੀ ਖੁੰਡਾ ਜੋਨ 10 ਤੋਂ ਕਰੀਬ 650 ਵੋਟਾਂ ਦੀ ਲੀਡ ਲੈ ਕੇ ਆਮ ਆਦਮੀ ਪਾਰਟੀ ਦਾ ਝੰਡਾ ਕੀਤਾ ਬੁਲੰਦ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਅਤੇ ਮਾਰਕੀਟ ਕਮੇਟੀ ਧਾਰੀਵਾਲ ਦੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਦਾ ਕੀਤਾ ਵਿਸ਼ੇਸ਼ ਧੰਨਵਾਦ। ਆਓ ਨਵੇਂ ਚੁਣੇ ਬਲਾਕ ਸੰਮਤੀ ਮੈਂਬਰ ਸਤਿੰਦਰਪਾਲ ਸਿੰਘ ਨੇ ਕੀ ਕਿਹਾ, ਸੁਣਦੇ ਹਾਂ ਉਹਦੀ ਜ਼ੁਬਾਨੀ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਜੀ ਸੁਜਾਨਪੁਰ ਤੋਂ ਖੁੰਡਾ ਜ਼ੋਨ ਤੋਂ ਜਿੱਤੇ ਹਾਂ ਜੀ, ਆਮ ਆਦਮੀ ਪਾਰਟੀ ਵੱਲੋਂ ਕਰੀਬ ਕਰੀਬ 650 ਦੀ ਲੀਡ ਦੇ ਨਾਲ। ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਪਾਰਟੀ ਵਾਸਤੇ?
ਪਾਰਟੀ ਦਾ ਬਹੁਤ ਬਹੁਤ ਧੰਨਵਾਦ ਵੱਡੇ ਲੀਡਰਾਂ ਦਾ, ਸਾਰਿਆਂ ਦਾ ਜੀ, ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟਾਇਆ ਸਾਡੇ ਤੇ, ਤੇ ਜਿਹੜੇ ਆ ਵਰਕਰ ਨੇ ਮੇਰੇ, ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਕਿਹੜੇ ਕਿਹੜੇ ਵਿਕਾਸ ਕੰਮ ਕਰੋਗੇ?
ਪਿੰਡ ਦੇ ਜਿਹੜੇ ਵੀ ਹੋਣਗੇ ਜੀ, ਜਿਹੜੇ ਲੋਕ ਦੱਸੀ ਜਾਣਗੇ, ਆਪਣੇ ਵਰਕਰ ਦੱਸੀ ਜਾਣਗੇ, ਸਾਰੇ ਕਰਾਂਗੇ ਜੀ, ਪਹਿਲ ਦੇ ਆਧਾਰ ਤੇ ਕਰਾਂਗੇ ਜੀ। ਹਾਂਜੀ, ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਬਹੁਤ ਬਹੁਤ, ਰਿੰਕੇ ਭਾਈ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਕੇ ਤੇ ਮੈਨੂੰ ਇੱਥੋਂ ਚੋਣ ਲੜਾਈ ਆ।
ਜੀ ਸਾਡੇ ਜਥੇਦਾਰ ਜਗਰੂਪ ਸਿੰਘ ਸੇਖਵਾਂ ਤੇ ਭੁਪਿੰਦਰ ਸਿੰਘ ਰਿੰਕਾ ਦੀ ਮਿਹਨਤ ਸਦਕਾ ਅੱਜ ਜੋ ਸਾਡੇ ਬਲਾਕ ਸੰਮਤੀ ਦੀ ਚੋਣ ਹੋਈ ਆ, ਉਹਦੇ ਵਿੱਚ ਸਾਡੇ ਸਰਪੰਚ ਸਰਦਾਰ ਸਤਿੰਦਰਪਾਲ ਸਿੰਘ ਜੀ ਜੋ ਬਹੁਤ ਵੱਡੀ ਲੀਡ ਦੇ ਨਾਲ ਜਿਹੜੀ ਆ ਜਿੱਤ ਪ੍ਰਾਪਤ ਕੀਤੀ ਆ। ਇਹਦਾ ਸਾਰਾ ਸਿਹਰਾ ਜਿਹੜਾ ਵਾ ਸਰਦਾਰ ਜਗਰੂਪ ਸਿੰਘ ਸੇਖਵਾਂ, ਭੁਪਿੰਦਰ ਸਿੰਘ ਜੀ ਰਿੰਕਾ ਤੇ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਸਤਿੰਦਰਪਾਲ ਸਿੰਘ ਸਰਪੰਚ ਨੂੰ ਇੱਕ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ ਵਾ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਤ ਦਿਨ ਕਰਕੇ ਜਿਹੜੀ ਆ ਇਹ ਜਿੱਤ ਪ੍ਰਾਪਤ ਕਰਾਈ ਆ। ਸੋ ਸਰਪੰਚ ਸਾਹਿਬ ਨੂੰ ਇਸ ਜਿੱਤ ਦੀਆਂ ਸਾਰੇ ਆਪਣੇ ਵਰਕਰਾਂ ਵੱਲੋਂ, ਲੀਡਰਾਂ ਸਾਹਿਬ ਵੱਲੋਂ ਮੁਬਾਰਕਾਂ ਹੋਣ ਜੀ। ਤੇ ਜਿਹੜੇ ਆਪਣੇ ਜੋ ਵੀ ਇਹਨਾਂ ਦੀ ਡਿਊਟੀ ਲਾਉਂਦੀ ਆ ਪਾਰਟੀ, ਪਹਿਲ ਦੇ ਆਧਾਰ ਤੇ ਜਿਹੜੀ ਆਪਣੀ ਸੇਵਾ ਨੂੰ ਨਿਭਾਉਣਗੇ, ਕਿਉਂਕਿ ਸੇਖਵਾਂ ਸਾਹਿਬ ਨੇ ਇਹਨਾਂ ਤੇ ਬਹੁਤ ਵੱਡਾ ਵਿਸ਼ਵਾਸ ਕੀਤਾ ਸੀ ਤੇ ਇਹ ਵੀ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਪੂਰੀ ਜਿਹੜੇ ਉਤਰੇ ਨੇ। ਸੋ ਸਾਰਿਆਂ ਦਾ ਇੱਥੇ ਵਰਕਰ ਸਾਹਿਬਾਨਾਂ ਦਾ, ਲੀਡਰਸ਼ਿਪ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।